ਖਾਲਸਾ ਮੇਰੋ ਰੂਪ ਹੈ ਖਾਸ। ਕਲਗੀਧਰ ਸਾਹਿਬ ਕਹਿੰਦੇ, ਭਾਈ, ਜਿਹੜਾ ਖਾਲਸਾ ਪੰਥ ਅਕਾਲ ਪੁਰਖ ਦੀ ਆਗਿਆ ਹੁਕਮ ਪ੍ਰਾਪਤ ਕਰਕੇ ਅਸੀਂ ਰਚਨਾ ਕੀਤੀ ਹੈ, ਖਾਲਸਾ ਮੇਰੋ ਰੂਪ ਹੈ ਖਾਸ। ਮਹਾਰਾਜ ਕਹਿੰਦੇ, ਉਹ ਖਾਲਸਾ ਮੇਰਾ ਖਾਸ ਰੂਪ ਹੈ। ਤੇ ਖਾਸ ਰੂਪ ਦਾ ਕੀ ਭਾਵ ਹੈ? ਜਿਵੇਂ ਹੋਰ ਧਰਮਾਂ ਦੇ ਵਿੱਚ ਕੋਈ ਸ਼ਿਵ ਜੀ ਨੂੰ ਮੰਨਦਾ, ਕੋਈ ਕ੍ਰਿਸ਼ਨ ਜੀ ਨੂੰ ਮੰਨਦਾ, ਕੋਈ ਰਾਮਚੰਦਰ ਜੀ ਨੂੰ ਮੰਨਦਾ, ਉਹ ਉਹਨਾਂ ਨੂੰ ਮੰਨਦੇ ਤੇ ਹੈ, ਪਰ ਉਹਨਾਂ ਦਾ ਰੂਪ ਨਹੀਂ ਹੈ ਉਹਨਾਂ ਕੋਲ। ਸ਼ਿਵ ਜੀ ਬਲਦ ਦੀ ਸਵਾਰੀ ਕਰਦਾ, ਕੋਈ ਬਲਦ ਤੇ ਨਹੀਂ ਚੜ੍ਹਦਾ। ਸ਼ਿਵ ਜੀ ਗਲ ਦੇ ਵਿੱਚ ਸੱਪ ਪਾ ਕੇ ਰੱਖਦਾ, ਕਿਸੇ ਨੇ ਗਲ ਦੇ ਵਿੱਚ ਸੱਪ ਨਹੀਂ ਪਾਇਆ। ਉਹਦੀਆਂ ਜਟਾਵਾਂ ਚੋਂ ਗੰਗਾ ਵਹਿੰਦੀ ਹੈ, ਕਹਿੰਦੇ ਕੌਣ ਹੈ ਇਹੋ ਜਿਹਾ? ਕਹਿਣ ਤੋਂ ਭਾਵ ਕਿਸੇ ਵੀ ਧਰਮ ਦੇ ਵਿੱਚ ਕਿਸੇ ਵੀ ਗੁਰੂ ਨੇ ਆਪਣੇ ਚੇਲਿਆਂ ਨੂੰ ਆਪਣਾ ਰੂਪ ਨਹੀਂ ਦਿੱਤਾ, ਹੂਬਹੂ ਆਪਣੇ ਵਰਗਾ ਨਹੀਂ ਬਣਾਇਆ, ਉਹਨਾਂ ਨੂੰ ਚੇਲੇ ਹੀ ਬਣਾ ਕੇ ਰੱਖਿਆ ਵੀ ਤੁਸੀਂ ਮੇਰੇ ਚੇਲੇ ਹੋ, ਮੈਂ ਤੁਹਾਡਾ ਗੁਰੂ ਹਾਂ। ਪਰ ਧੰਨ ਸਾਡੇ ਦਸ਼ਮੇਸ਼ ਪਿਤਾ ਕਲਗੀਧਰ ਸਾਹਿਬ ਮਹਾਰਾਜ, ਜਿਨ੍ਹਾਂ ਨੇ ਸਾਨੂੰ ਆਪਣੇ ਚੇਲੇ ਨਹੀਂ ਬਲਕਿ ਆਪਣੇ ਧੀਆਂ ਪੁੱਤਰ ਬਣਾਇਆ, ਆਪਣਾ ਰੂਪ ਦਿੱਤਾ। ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ। ਕਲਗੀਧਰ ਸਾਹਿਬ ਬਾਣਾ ਪਾਉਂਦੇ ਸੀ, ਸਾਨੂੰ ਵੀ ਉਹਨਾਂ ਨੇ ਬਾਣਾ ਪਵਾ ਦਿੱਤਾ। ਪੰਜ ਕਕਾਰ ਪਹਿਨਦੇ ਸੀ, ਕੰਘਾ, ਕੜਾ, ਕੇਸਕੀ, ਕਿਰਪਾਨ, ਕਛਹਿਰਾ, ਸਾਨੂੰ ਵੀ ਉਹਨਾਂ ਨੇ ਉਹ ਪੰਜ ਕਕਾਰ ਪਵਾਏ। ਸਿਰ ਤੇ ਦਮਾਲਾ ਸਜਾਉਂਦੇ, ਚੱਕਰ ਤੋੜੇ, ਕਲਗੀਆਂ ਲਾਉਂਦੇ ਆ, ਸਾਨੂੰ ਵੀ ਉਹ ਸਭ ਕੁਝ ਬਖਸ਼ਿਸ਼ ਕਰ ਦਿੱਤਾ। ਗਾਤਰੇ ਤਲਵਾਰ ਪਾਉਂਦੇ, ਹਰ ਇੱਕ ਸਿੱਖ ਨੂੰ ਸ੍ਰੀ ਸਾਹਿਬ ਕਿਰਪਾਨ ਦੀ ਬਖਸ਼ਿਸ਼ ਕਰਤੀ। ਘੋੜੇ ਤੇ ਚੜ੍ਹਦੇ, ਘੋੜੇ ਵੀ ਦਿੱਤੇ ਸਾਨੂੰ ਪਾਤਸ਼ਾਹ ਨੇ। ਆ ਨੁਕਰੇ ਕਾਲੇ ਸਬਜੇ, ਉਹ ਤਾਬੜ ਤੋੜ ਜੰਗੀ ਘੋੜੇ ਬਖਸ਼ਿਸ਼ ਕਰਦੇ। ਕਹਿਣ ਤੋਂ ਭਾਵ, ਐਸੀ ਵਸਤ ਜਗਤ ਮੈਂ ਨਾਹੀ, ਜੋ ਮੈਂ ਦਈ ਖਾਲਸੇ ਨਾਹੀ। ਮਹਾਰਾਜ ਕਹਿੰਦੇ, ਐਸੀ ਕੋਈ ਚੀਜ਼ ਨਹੀਂ ਹੈ ਜਿਹੜੀ ਮੈਂ ਆਪਣੇ ਖਾਲਸੇ ਪੰਥ ਨੂੰ ਨਹੀਂ ਦਿੱਤੀ। ਖਾਲਸਾ ਮੇਰੋ ਰੂਪ ਹੈ ਖਾਸ। ਜਿਵੇਂ ਆਪਾਂ ਕਹਿੰਦੇ ਹਾਂ ਨਾ ਵੀ ਇਹ ਮੇਰਾ ਖਾਸ ਬੰਦਾ ਬਈ, ਇਹ ਮੇਰਾ ਅੰਗ ਰੱਖਿਅਕ ਹੈ, ਮੇਰਾ ਬਾਡੀਗਾਰਡ, ਮੇਰਾ ਖਾਸ ਬੰਦਾ ਹੈ। ਇਦਾਂ ਕਲਗੀਧਰ ਸਾਹਿਬ ਕਹਿੰਦੇ, ਖਾਲਸਾ ਮੇਰਾ ਖਾਸ ਰੂਪ ਹੈ, ਮੇਰਾ ਪੁੱਤਰ ਹੈ ਖਾਲਸਾ।
ਆਪਣਾ ਸੁਨਹਿਰੀ ਪੁਸ਼ਾਕਾ, ਕਲਗੀਆਂ, ਤੋੜੇ ਸਭ ਸਾਨੂੰ ਬਖਸ਼ਿਸ਼ ਕਰਦੇ। ਤੇ ਸਾਡੇ ਲਈ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ, ਸਾਡੀ ਦਾਦੀ ਮਾਤਾ, ਮਾਤਾ ਗੁਜਰੀ ਸਾਹਿਬ, ਚਾਰੇ ਸਾਹਿਬਜ਼ਾਦੇ, ਸਾਰਾ ਪਰਿਵਾਰ ਸਾਨੂੰ ਆ ਸਰਦਾਰੀਆਂ ਤੇ ਆ ਸਿੱਖੀ ਸਰੂਪ ਦੇਣ ਵਾਸਤੇ ਮਹਾਰਾਜ ਨੇ ਕੁਰਬਾਨ ਕਰਤੇ ਸਾਡੇ ਤੋਂ। ਇੰਨਾ ਪਿਆਰ ਕਰਦੇ ਨੇ ਪਾਤਸ਼ਾਹ, ਤਾਂ ਕਰਕੇ ਕਹਿੰਦੇ ਆ, ਖਾਲਸਾ ਮੇਰੋ ਰੂਪ ਹੈ ਖਾਸ। ਮਹਾਰਾਜ ਕਹਿੰਦੇ, ਖਾਲਸਾ ਮੇਰਾ ਖਾਸ ਰੂਪ ਹੈ, ਮੇਰਾ ਆਪਣਾ ਖਾਲਸਾ। ਖਾਲਸੇ ਮਹਿ ਹਉ ਕਰਹੁ ਨਿਵਾਸ। ਸਾਧ ਸੰਗਤ ਜੀ, ਇਹ ਬੜੀ ਡੂੰਘੀ ਵਾਰਤਾ ਹੈ। ਜਿਵੇਂ ਦੂਜੇ ਸਤਿਗੁਰੂ ਜੋਤੀ ਜੋਤ ਸਮਾਉਂਦੇ ਸੀ ਨਾ, ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਦੇਵ ਸਾਹਿਬ ਨੂੰ ਗੱਦੀ ਦੇਤੀ ਤੇ ਜੋਤੀ ਜੋਤ ਸਮਾ ਗਏ। ਗੁਰੂ ਨਾਨਕ ਸਾਹਿਬ ਵੀ ਅਲੋਪ ਹੋਏ ਨੇ ਸਰੀਰ ਦੇ ਸਮੇਤ। ਇਸੇ ਤਰ੍ਹਾਂ ਜਦੋਂ ਇੱਕ ਗੁਰੂ ਦੂਜੇ ਗੁਰੂ ਨੂੰ ਗੱਦੀ ਦਿੰਦਾ ਤੇ ਪਹਿਲਾ ਗੁਰੂ ਜੋਤੀ ਜੋਤ ਸਮਾ ਜਾਂਦਾ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਨਹੀਂ ਸਮਾਏ। ਇਹ ਕਰਨੀ ਨਾਮੇ ਦਾ ਵੀ ਬਚਨ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਅਲੋਪ ਹੋਵਾਂਗਾ ਰਾਜ ਦੇ ਮਨ ਥਾਪੋਂ ਗੋਬਿੰਦ। ਕਹਿੰਦੇ ਮੈਂ ਖਾਲਸੇ ਪੰਥ ਨੂੰ ਸਾਜ ਕੇ, ਨਵਾਜ ਕੇ, ਸਾਰੀਆਂ ਬਖਸ਼ਿਸ਼ਾਂ ਦੇ ਕੇ ਫਿਰ ਅਲੋਪ ਹੋ ਜਾਵਾਂਗਾ, ਖਾਲਸੇ ਦੇ ਵਿੱਚ ਅਲੋਪ ਹੋਵਾਂਗਾ। ਮਹਾਰਾਜ ਦਾ ਘੋੜਾ ਇਹਨਾਂ ਘੋੜਿਆਂ ਦੇ ਵਿੱਚ ਅਲੋਪ ਹੋ ਗਿਆ। ਕਲਗੀਧਰ ਸਾਹਿਬ ਸਿੰਘਾਂ ਦੇ ਵਿੱਚ, ਗੁਰੂ ਪੰਥ ਦੇ ਵਿੱਚ ਅਲੋਪ ਹੋ, ਵਿੱਚ ਰਲ ਗਏ। ਤੇ ਜਿਹਨੂੰ ਆਪਾਂ ਕਹਿੰਦੇ ਆ, ਨੈਣ ਸਮਾਨੇ ਨੈਣ ਮੈਂ, ਬੈਨ ਸਮਾਨੇ। ਜਿਵੇਂ ਸਾਡੇ ਸਰੀਰ ਦਾ ਮੁੱਖ ਅੰਗ ਸਾਡੀਆਂ ਅੱਖਾਂ ਨੇ, ਇਦਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਿਹੜਾ ਖਾਲਸਾ ਹੈ ਨਾ, ਇਹ ਮੇਰਾ ਮੁੱਖ ਅੰਗ ਹੈ। ਖਾਲਸੇ ਕੇ ਹਉ ਬਸਤ ਸਦ ਸੰਗ, ਕਿਉਂਕਿ ਮਹਾਰਾਜ ਕਹਿੰਦੇ ਮੈਂ ਸਦਾ ਹੀ ਖਾਲਸੇ ਦੇ ਵਿੱਚ ਵਸਦਾ। ਤੇ ਮਹਾਰਾਜ ਨੇ ਬਚਨ ਕਰਿਆ, ਕਹਿੰਦੇ ਜਿੱਥੇ ਪੰਜ ਸਿੰਘ ਬਾਣੀ ਬਾਣੇ ਰਹਿਤ ਮਰਜ਼ਾਦਾ ਦੇ ਧਾਰਨੀ ਪੱਕੇ, ਜੇ ਉਹ ਪੰਜ ਜਾਣੇ ਇਕੱਠੇ ਹੋ ਕੇ ਅਰਦਾਸ ਕਰਨਗੇ ਵੀ ਕਲਗੀਧਰ ਸਾਹਿਬ ਜੀ ਆਹ ਕਿਰਪਾ ਕਰੋ, ਮਹਾਰਾਜ ਕਹਿੰਦੇ ਉੱਥੇ ਮੈਂ ਆਪ ਹਾਜ਼ਰ ਹੋਵਾਂਗਾ, ਖੁਦ ਹਾਜ਼ਰ ਹੋਵਾਂਗਾ। ਇਹ ਉਹਨਾਂ ਦੀ ਬਖਸ਼ਿਸ਼ ਹੈ। ਮਹਾਰਾਜ ਕਹਿੰਦੇ ਮੈਂ ਸਦਾ ਹੀ ਆਪਣੇ ਖਾਲਸੇ ਦੇ ਅੰਗ ਸੰਗ ਰਹਿੰਦਾ ਹਾਂ। ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ। ਇਸ਼ਟ ਸੁਹਿਰਦ ਹੁੰਦਾ ਬਈ, ਜਿਵੇਂ ਕਿ ਪਿਆਰਾ ਮਿੱਤਰ, ਇੱਕ ਆਪਣਾ ਬਹੁਤ ਪਿਆਰਾ ਮਿੱਤਰ ਹੁੰਦਾ। ਉੱਦਾਂ ਭਾਵੇਂ ਦੁਨੀਆ 'ਚ ਬਹੁਤ ਸੱਜਣ ਮਿੱਤਰ ਹੁੰਦੇ ਨੇ, ਪਰ ਇੱਕ ਮਿੱਤਰ ਹੁੰਦਾ ਵੀ ਉਹਦੇ ਨਾਲ ਬਹੁਤ ਦਿਲ ਦਾ ਪਿਆਰ ਹੁੰਦਾ। ਉਹਨੂੰ ਆਪਾਂ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਦੱਸ ਦਿੰਦੇ ਆਂ, ਉਹਦੇ ਤੋਂ ਵੀ ਪੁੱਛ ਲੈਂਦੇ ਆਂ, ਕੋਈ ਦੁੱਖ ਹੋਵੇ, ਸੁੱਖ ਹੋਵੇ, ਉਹਦੇ ਨਾਲ ਸ਼ੇਅਰ ਆਪਾਂ ਸਾਂਝਾ ਕਰਦੇ ਆਂ, ਇੱਕ ਦੂਜੇ ਨੂੰ ਦੱਸਦੇ ਆਂ। ਕਿਉਂ ਮਹਾਰਾਜ ਕਹਿੰਦੇ, ਖਾਲਸਾ ਮੇਰਾ ਇਸ਼ਟ ਸੁਹਿਰਦ, ਮੇਰਾ ਪਿਆਰਾ ਮਿੱਤਰ ਆ ਖਾਲਸਾ। ਕਲਗੀਧਰ ਸਾਹਿਬ ਕਹਿੰਦੇ, ਖਾਲਸਾ ਮੇਰੋ ਕਹੀਅਤ ਬਿਰਦ। ਤੇ ਇਸੇ ਤਰ੍ਹਾਂ ਖਾਲਸਾ ਮੇਰਾ ਧਰਮ ਹੈ, ਖਾਲਸਾ ਮੇਰਾ ਪੰਥ ਹੈ, ਖਾਲਸਾ ਮੇਰਾ ਪੂਜਣ ਵਾਲਾ ਅਕਾਲ ਪੁਰਖ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੈਂ ਖਾਲਸੇ ਨੂੰ ਆਪਣਾ ਇਸ਼ਟ ਮੰਨਦਾ ਹਾਂ। ਇਸ਼ਟ ਹੁੰਦਾ ਧਰਮ, ਜਿਵੇਂ ਆਪਣਾ ਇਸ਼ਟ ਕਿਰਪਾਨ ਹੈ। ਇੱਕ ਸਿੱਖ ਸਿੱਖਣੀ, ਉਹਦਾ ਇਸ਼ਟ ਇੱਕ ਅਕਾਲ ਪੁਰਖ ਤੇ ਕਿਰਪਾਨ ਹੈ, ਇਹਨੂੰ ਕਹਿੰਦੇ ਆ ਇਸ਼ਟ। ਤੇ ਕਲਗੀਧਰ ਸਾਹਿਬ ਕਹਿੰਦੇ, ਖਾਲਸਾ ਮੇਰੋ ਕਹੀਅਤ ਬਿਰਦ। ਕਹਿੰਦੇ ਖਾਲਸਾ ਮੇਰੇ ਧਰਮ ਦਾ ਚਿੰਨ੍ਹ ਹੈ, ਮੇਰੇ ਧਰਮ ਦੀ ਨਿਸ਼ਾਨੀ ਹੈ। ਖਾਲਸਾ ਮੇਰੋ ਪਛਰੋ ਪਾਦ, ਖਾਲਸਾ ਮੇਰੋ ਸੁਖ ਅਹਿਲਾਦ। ਮਹਾਰਾਜ ਕਹਿੰਦੇ ਜਿਹੜਾ ਖਾਲਸਾ ਮੈਂ ਸਾਜਿਆ ਨਾ, ਬਾਣੀ ਬਾਣੇ ਸ਼ਸਤਰਾਂ ਨਾਲ ਲੈਸ ਕਰਕੇ ਜਿਹੜੇ ਮੈਂ ਸਿੰਘ ਬਣਾਏ ਨੇ, ਜਿਵੇਂ ਸਤਿਗੁਰੂ ਕਹਿੰਦੇ ਇੱਕ ਰੁੱਖ, ਉਹਦੀਆਂ ਟਾਹਣੀਆਂ ਤੇ ਉਹਦੇ ਪੱਤੇ, ਏਦਾਂ ਹੀ ਮੈਂ ਰੁੱਖ ਹਾਂ, ਖਾਲਸਾ ਮੇਰੀਆਂ ਟਾਹਣੀਆਂ ਤੇ ਮੇਰੇ ਪੱਤੇ, ਮੇਰੇ ਫੁੱਲ ਤੇ ਮੇਰੇ ਫਲ, ਜਿਵੇਂ ਇੱਕ ਰੁੱਖ ਦੇ ਹੁੰਦੇ ਨੇ। ਇਉਂ ਮਹਾਰਾਜ ਕਹਿੰਦੇ ਖਾਲਸਾ ਮੇਰਾ ਅਟੁੱਟ ਅੰਗ ਹੈ, ਮੈਂ ਖਾਲਸੇ ਤੋਂ ਬਿਨਾਂ ਕਦੇ ਵੀ ਰਹਿ ਨਹੀਂ ਸਕਾਂਗਾ। ਇੰਨਾ ਸਤਿਗੁਰੂ ਕਹਿੰਦੇ ਮੈਨੂੰ ਪਿਆਰ ਹੈ ਆਪਣੇ ਖਾਲਸੇ ਦਾ। ਖਾਲਸਾ ਮੇਰੋ ਸੁਖ ਅਹਿਲਾਦ। ਸੁੱਖ ਤੇ ਅਹਿਲਾਦ ਹੁੰਦੀ ਆ ਪ੍ਰਸੰਨਤਾ, ਜਿਹੜੀ ਆਪਾਂ ਆਪਣਿਆਂ ਨੂੰ ਮਿਲ ਕੇ ਸੰਸਾਰ ਦੇ ਵਿੱਚ ਕੁਝ ਖੁਸ਼ੀਆਂ ਸਾਂਝੀਆਂ ਕਰਦੇ ਆਂ, ਉਹਨੂੰ ਅਹਿਲਾਦ ਕਹਿੰਦੇ ਆ। ਪ੍ਰਸੰਨਤਾ, ਜਿਹੜੀ ਦਿਲ ਦੇ ਵਿੱਚ ਖੁਸ਼ੀ ਆਉਣੀ ਹੈ, ਉਹਨੂੰ ਪ੍ਰਸੰਨਤਾ ਕਹਿੰਦੇ ਨੇ। ਮਹਾਰਾਜ ਕਹਿੰਦੇ ਮੇਰਾ ਸੁੱਖ, ਮੇਰੀ ਪ੍ਰਸੰਨਤਾ, ਮੇਰੀਆਂ ਖੁਸ਼ੀਆਂ ਖੇੜੇ, ਸਭ ਕੁਝ ਖਾਲਸਾ ਹੀ ਹੈ। ਇੰਨੀਆਂ ਮਿਹਰਾਂ ਸਤਿਗੁਰਾਂ ਨੇ ਖਾਲਸੇ ਤੇ ਕੀਤੀਆਂ ਨੇ। ਖਾਲਸਾ ਮੇਰੋ ਮਿੱਤਰ ਸਖਾਈ, ਖਾਲਸਾ ਮਾਤ ਪਿਤਾ ਸੁਖਦਾਈ। ਮਹਾਰਾਜ ਕਹਿੰਦੇ ਜਿਹੜਾ ਮੇਰਾ ਖਾਲਸਾ ਹੈ, ਮਿੱਤਰ ਸਖਾਈ। ਮਿੱਤਰ ਸਖਾਈ ਹੁੰਦਾ ਜਿਹੜਾ ਬਚਪਨ ਦਾ ਮਿੱਤਰ ਹੋਵੇ, ਇੱਕ ਦੋਸਤ ਹੁੰਦੇ ਨੇ ਜਿਹੜੇ ਬਚਪਨ ਤੋਂ ਲੈ ਕੇ ਨਾਲ ਖੇਡੇ ਹੋਣ, ਇਕੱਠੇ ਪਲੇ ਹੋਣ, ਇਕੱਠੇ ਜਵਾਨ ਹੋਏ ਹੋਣ, ਉਹਨਾਂ ਨਾਲ ਵੀ ਇੱਕ ਲਹਿਦਾ ਪਿਆਰ ਹੁੰਦਾ। ਉਹਨੂੰ ਬਾਲ ਮਿੱਤਰ ਸਖਾਈ ਕਹਿੰਦੇ ਆ, ਵੀ ਬਚਪਨ ਦਾ ਮਿੱਤਰ। ਤੇ ਇਹ ਬਚਨ ਸੱਚ ਹੈ। ਜਦੋਂ ਕਲਗੀਧਰ ਸਾਹਿਬ ਪਾਉਂਟਾ ਸਾਹਿਬ ਵਿਖੇ, ਪਟਨਾ ਸਾਹਿਬ ਵਿਖੇ ਅਜੇ ਬਚਪਨ ਦੇ ਵਿੱਚ, ਬਾਲ ਅਵਸਥਾ ਦੇ ਵਿੱਚ ਸਨ, ਤਾਂ ਉਹਨਾਂ ਦੇ ਨਾਲ ਬਹੁਤੇ ਸਿੰਘ ਇਹੋ ਜਿਹੇ ਵੀ ਸੀ ਜਿਹੜੇ ਮਹਾਰਾਜ ਦੇ ਨਾਲ ਬਚਪਨ ਦੇ ਵਿੱਚ ਖੇਡਦੇ ਵੀ ਹੁੰਦੇ ਸੀ। ਤੀਰ ਕਮਾਨਾਂ, ਗਲੇਲਾਂ ਦੇ ਨਾਲ ਖੇਡਣਾ, ਤੇ ਉਹ ਮਹਾਰਾਜ ਦੇ ਨਾਲ ਕੁਝ ਸਿੰਘ ਐਸੇ ਵੀ ਸੀ ਜਿਹੜੇ ਕਿ ਬਚਪਨ ਤੋਂ ਹੀ ਮਹਾਰਾਜ ਦੇ ਮਿੱਤਰ ਸਨ। ਮਹਾਰਾਜ ਕਹਿੰਦੇ, ਖਾਲਸਾ ਮੇਰਾ ਸਖਾ ਮਿੱਤਰ ਹੈ। ਖਾਲਸਾ ਮਾਤ ਪਿਤਾ ਸੁਖਦਾਈ। ਮਹਾਰਾਜ ਕਹਿੰਦੇ, ਮੇਰਾ ਪਿਤਾ ਵੀ ਖਾਲਸਾ ਗੁਰੂ ਤੇਗ ਬਹਾਦਰ ਸਾਹਿਬ, ਮੇਰੀ ਮਾਤਾ ਵੀ ਖਾਲਸਾ ਮਾਤਾ ਗੁਜਰੀ ਜੀ। ਮਹਾਰਾਜ ਕਹਿੰਦੇ, ਮੇਰਾ ਸਭ ਕੁਝ ਹੀ ਖਾਲਸਾ। ਖਾਲਸਾ ਮੇਰੀ ਸੋਭਾ ਸੀਲ, ਖਾਲਸਾ ਬੰਧ ਸਖਾ ਸਦ ਡੀਲ। ਸਤਿਗੁਰੂ ਪਾਤਸ਼ਾਹ ਕਹਿੰਦੇ, ਖਾਲਸਾ ਮੇਰੀ ਸੋਭਾ ਤੇ ਵਡਿਆਈ ਹੈ। ਸੀਲ ਕਹੀਏ, ਇੱਕ ਅੰਤਰਾਤਮੇ 'ਚ ਇੱਕ ਸੀਲ ਸੁਭਾਅ ਹੁੰਦਾ, ਆਤਮਾ ਦੀ ਚੈਨ, ਸ਼ਾਂਤੀ, ਸੁੱਖ। ਮਹਾਰਾਜ ਕਹਿੰਦੇ, ਖਾਲਸਾ ਮੇਰੀ ਸੋਭਾ ਹੈ। ਕਿਉਂ? ਹੁਣ ਆਪਾਂ ਕਹਿੰਦੇ ਆ ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇ ਕੋਈ ਪੁੱਛੇ ਖਾਲਸਾ ਕੌਣ ਹੈ ਬਈ? ਕਹਿੰਦੇ ਜੀ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਸਾਹਿਬਜ਼ਾਦਾ ਖਾਲਸਾ, ਇਹ ਮਾਤਾ ਸਾਹਿਬ ਦੇਵਾਂ ਦਾ ਪੁੱਤਰ ਖਾਲਸਾ ਹੈ। ਮਹਾਰਾਜ ਕਹਿੰਦੇ, ਮੇਰੀ ਸੋਭਾ ਹੁੰਦੀ ਹੈ ਜਦੋਂ ਸਿੰਘਾਂ ਦਾ ਕੋਈ ਨਾਮ ਲੈਂਦਾ, ਖਾਲਸੇ ਨੂੰ ਘੋੜੇ ਤੇ ਚੜ੍ਹਿਆਂ, ਸ਼ਸਤਰਾਂ ਨਾਲ ਲੈਸ, ਗੱਤਕੇਬਾਜ਼ੀ, ਸ਼ਸਤਰ ਨੇਜੇਬਾਜ਼ੀ ਕਰਦਿਆਂ ਜਦੋਂ ਕੋਈ ਵੇਖਦਾ, ਮੇਰੀ ਸੋਭਾ ਕਰਦੇ ਨੇ। ਕਹਿੰਦੇ ਗੁਰੂ ਗੋਬਿੰਦ ਸਿੰਘ ਦੀ ਲਾਡਲੀ ਫੌਜ ਹੈ। ਮਹਾਰਾਜ ਕਹਿੰਦੇ, ਮੇਰੀ ਸੋਭਾ ਹੈ ਖਾਲਸਾ, ਮੇਰੀ ਵਡਿਆਈ ਹੈ ਖਾਲਸਾ। ਖਾਲਸਾ ਬੰਧ ਸਖਾ ਸਦ ਡੀਲ। ਤੇ ਜਿਵੇਂ ਆਪਣੇ ਸੰਬੰਧੀ ਸਕੇ ਹੁੰਦੇ ਨੇ, ਰਿਸ਼ਤੇਦਾਰੀਆਂ, ਰਿਸ਼ਤੇ ਨਾਤੇ ਹੁੰਦੇ ਨੇ, ਏਦਾਂ ਮਹਾਰਾਜ ਕਹਿੰਦੇ ਖਾਲਸਾ ਹੀ ਮੇਰਾ ਰਿਸ਼ਤੇਦਾਰ ਹੈ, ਸਖਾ ਮੇਰਾ ਸੰਬੰਧੀ ਵੀ ਖਾਲਸਾ ਹੀ ਹੈ। ਤੇ ਸਦ ਡੀਲ, ਡੀਲ ਤੋਂ ਭਾਵ ਮਹਾਰਾਜ ਕਹਿੰਦੇ ਮੇਰਾ ਭਰਾ ਤੇ ਮੇਰਾ ਚੰਗਾ ਮਿੱਤਰ। ਤੇ ਇਸੇ ਤਰ੍ਹਾਂ ਦੂਸਰਾ ਸਖਾ ਸਦ ਡੀਲ ਦਾ ਇਹ ਵੀ ਭਾਵ ਹੈ ਬਈ ਮੇਰੀ ਸੋਭਾ ਤੇ ਵਡਿਆਈ ਨੂੰ ਵਧਾਉਣ ਵਾਲਾ, ਦੁਨੀਆ ਦੇ ਵਿੱਚ ਕਾਇਮ ਰੱਖਣ ਵਾਲਾ। ਤਾਈਓ ਮਹਾਰਾਜ ਨੇ ਖਾਲਸੇ ਨੂੰ ਕਿਹਾ ਨਾ ਕਿ ਰਹਿਣੀ ਰਹੈ ਸੋਈ ਸਿੱਖ ਮੇਰਾ। ਕਹਿੰਦੇ ਮੈਂ ਜਿਹੜੀ ਰਹਿਤ ਦੱਸੀ ਆ ਤੁਹਾਨੂੰ, ਜਿਹੜਾ ਉਸ ਰਹਿਤ ਦੇ ਵਿੱਚ ਪੱਕਾ ਰਵੇਗਾ, ਝੂਠ ਤੇ ਜੂਠ ਨੂੰ ਛੱਡੇਗਾ, ਸੱਚ ਤੇ ਸੁੱਚ ਨੂੰ ਧਾਰਨ ਕਰੇਗਾ, ਮਹਾਰਾਜ ਕਹਿੰਦੇ ਮੈਂ ਉਸ ਸਿੱਖ ਨੂੰ, ਉਹ ਆਪਣੇ ਧੀ, ਆਪਣੇ ਪੁੱਤਰ ਨੂੰ ਮੈਂ ਬਹੁਤ ਪਿਆਰ ਕਰਦਾ।
ਜਿਹੜਾ ਰਹਿਤ ਦੇ ਵਿੱਚ ਰਹਿੰਦਾ ਨਾ, ਮਹਾਰਾਜ ਕਹਿੰਦੇ ਉਹ ਸਾਹਿਬ, ਉਹ ਮੇਰਾ ਸਾਹਿਬ ਹੈ, ਮੇਰਾ ਮਾਲਕ ਹੈ। ਮੈਂ ਉਸ ਕਾ ਚੇਰਾ। ਚੇਰਾ ਹੁੰਦਾ ਦਾਸ, ਸੇਵਕ। ਵੇਖੋ, ਐਡਾ ਸਤਿਕਾਰ ਮਹਾਰਾਜ ਬਖਸ਼ਿਸ਼ ਕਰ ਰਹੇ। ਖਾਲਸਾ ਮੇਰੀ ਜਤ ਅਰ ਪਤ, ਖਾਲਸਾ ਸੋ ਮਾਗੋ ਉਤਪਤ। ਇੱਕ ਹੁੰਦੀ ਹੈ ਜਾਤ, ਇੱਕ ਹੁੰਦੀ ਹੈ ਪਾਤ। ਜਾਤ ਕੀ ਹੈ?